ਤੇ ਜਿਵੇਂ ਇਹ ਟੂਟੀਆਂ ਲੱਗੇ ਹੋਏ ਨੇ, ਫੁਆਰੇ ਲੱਗੇ ਹੋਏ ਨੇ ਜੀ, ਇਹਦੇ ਵਿੱਚ ਸਭ ਤੋਂ ਜਿਹੜਾ ਵਧੀਆ ਬ੍ਰਾਂਡ ਹੈ ਕਿਹੜਾ ਚੱਲ ਰਿਹਾ ਜੀ?
ਹਾਂਜੀ, ਜ਼ਿਆਦਾ ਤਾਂ ਜੈਕੁਆਰ ਦਾ ਹੀ ਚੱਲਦਾ ਜੀ।
ਠੀਕ ਹੈ, ਜੈਕੁਆਰ ਦਾ ਜ਼ਿਆਦਾ ਚੱਲ ਰਿਹਾ।
ਹਾਂਜੀ, ਬਾਕੀ ਹੋਰ ਵੀ ਮਿਲ ਜਾਂਦੇ ਆ ਜੀ। ਤੇ ਸ਼ਾਵਰ ਹੋ ਗਏ, ਜਿਵੇਂ ਹੁਣ ਇਹ ਡਿਵਾਈਡਰ ਹੋ ਗਏ, ਸਾਰੇ ਜੈਕੁਆਰ ਦੇ ਲੱਗੇ ਹੋਏ ਆ।
ਠੀਕ ਹੈ। ਹਾਂਜੀ ਹਾਂਜੀ।
ਇਸ ਤੋਂ ਇਲਾਵਾ ਵੀਰੇ ਆਪਣੇ ਕੋਲ ਜਿਵੇਂ ਤੁਸੀਂ ਵਨ ਪੀਸ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੇਂਜ ਪਈ ਆ।
shank ਪਏ ਨੇ।
ਇਹਨਾਂ ਦੀ ਜਿਵੇਂ ਹੁਣ 11 ਸਾਲ ਦੀ ਗਾਰੰਟੀ ਇਹਨਾਂ ਦੀ ਵੀ।
ਇਹਨਾਂ ਦੀ ਜਰਾ ਸਾਡੀ ਗਾਰੰਟੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਟੱਚ ਕੁਆਲਿਟੀ ਹੈ ਇਹਨਾਂ ਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਮਤਲਬ ਇਹਨਾਂ ਦਾ ਡਿਜ਼ਾਈਨ ਬਦਲੀ ਜਾਂਦਾ ਹੈ ਜੀ।
ਹਾਂਜੀ ਹਾਂ, ਇਹਨਾਂ ਦੇ ਵਿੱਚ ਦੋ ਤਿੰਨ ਕਲਰ ਦੀ ਲਾਈਟ ਹੁੰਦੀ ਹੈ ਜੀ, ਅਲੱਗ-ਅਲੱਗ ਹੋ ਜਾਣੀ ਹੈ ਜੀ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ,
ਫਿਰ ਇਹ ਬਤੌਰ ਲਾਈਟ ਆ ਗਈ ਜੀ, ਇੱਧਰ ਸਿੰਪਲ ਆ ਗਏ। ਇਸ ਤੋਂ ਇਲਾਵਾ ਜੀ ਇਹ ਆਪਣੇ ਸਾਰੇ ਵਾਸ਼ਰੂਮ ਆ ਗਏ 12-18 ਦੇ ਵਿੱਚ।
ਇਹ ਸਾਰੇ ਬਾਥਰੂਮ ਵਾਸਤੇ।
ਹਾਂ, ਵਾਸ਼ਰੂਮ ਦੀ ਟਾਇਲ ਆ ਜੀ 12-18 ਦੇ ਵਿੱਚ।
ਠੀਕ ਹੈ ਜੀ। ਇਹ
ਜਾਂ ਆਪਾਂ ਬਾਹਰ ਛੱਤ ਤੇ ਲਾਉਣੀ ਆ ਤਾਂ ਇਹਨੂੰ ਅਪਲਾਈ ਕਰ ਸਕਦੇ ਹਾਂ ਆਪਾਂ।
ਠੀਕ ਹੈ ਜੀ, ਇਹ ਛੱਤ ਉੱਪਰ ਵੀ ਲੱਗ ਜਾਂਦੀ ਹੈ ਜੀ।
ਹਾਂਜੀ, ਬਾਕੀ ਮੈਟ ਦੇ ਵਿੱਚ ਇਹ ਮਿਲ ਜਾਣੀ ਆ ਬਾਹਰ ਲਾਉਣ ਵਾਸਤੇ 2x2 ਦੇ ਵਿੱਚ।
ਇਹ 2x2 ਦੇ ਵਿੱਚ ਆ।
ਫਿਰ ਇਹ 2x2 ਦੇ ਵਿੱਚ ਗਲੋਸੀ ਟਾਇਲ ਮਿਲ ਜਾਂਦੀ ਆ।
ਠੀਕ ਹੈ ਜੀ।
2x4 ਦੇ ਵਿੱਚ ਆਪਣੇ ਲਈ ਕਾਫੀ ਰੇਂਜ ਆ।
ਤੇ ਸਾਰੇ ਡਿਜ਼ਾਈਨ ਨੇ ਵੀਰੋ 2x4 ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂਜੀ, ਸਟੀਲ shank ਮਿਲ ਜਾਣੇ ਨੇ ਕਿਚਨ ਵਾਸਤੇ ਜੀ, ਇਹ ਵੀ ਅਵੇਲੇਬਲ ਨੇ ਆਪਣੇ ਲਵੇ।
ਠੀਕ ਹੈ ਜੀ, ਇਹ ਸਟੀਲ ਦੇ ਵਿੱਚ ਆ ਗਏ ਹੈ ਜੀ।
ਹਾਂਜੀ, ਇਹ ਸਟੀਲ ਦੇ ਵਿੱਚ ਆ ਗਏ ਜੀ।
ਠੀਕ ਹੈ ਜੀ, ਦੀਵਾ ਦਿਖਾ ਦੇ ਇੱਧਰ ਸਾਰੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਤੁਹਾਨੂੰ ਲੈ ਕੇ ਆਏ ਇੱਕ ਇਹੋ ਜਿਹੀ ਦੁਕਾਨ ਤੇ ਜਿੱਥੇ ਜਿਹੜੇ ਮੇਰੇ ਭਰਾ ਨਵੇਂ ਕੋਠੀ ਪਾ ਰਹੇ ਨੇ ਆਪਣਾ, ਜਾਂ ਕਿਸੇ ਨੇ ਘਰ ਦੇ ਵਿੱਚ ਕੋਈ ਵੀ ਟਾਈਲਾਂ ਦਾ, ਪੱਥਰ ਦਾ, ਜਾਂ ਆਪਣਾ ਕੋਈ ਬਾਥਰੂਮ ਦਾ, ਕਿਚਨ ਦਾ ਕੰਮ ਕਿਸੇ ਨੇ ਕਰਾਉਣਾ ਆਪਣਾ ਵਧੀਆ, ਤਾਂ ਤੁਹਾਨੂੰ ਸਾਰਾ ਸਮਾਨ ਉਹਦੇ ਰਿਲੇਟਡ ਮਿਲ ਜੂਗਾ। ਆਪਣਾ ਬਾਈ ਜੀ ਜਿਹੜੇ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਬਾਈ, ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ,
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ ਕੀ ਹੈ ਜੀ,
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਤੇ ਆਪਣੀ ਜਿਹੜੀ ਦੁਕਾਨ ਹੈ ਜੀ, ਇਹਦੀ ਲੋਕੇਸ਼ਨ ਕੀ ਪੈਂਦੀ ਹੈ ਜੀ?
ਇਹ ਵੀਰੇ ਭਾਦਸੋਂ ਤੋਂ ਨਾਭੇ ਵਾਲੇ ਰੋਡ ਦੇ ਉੱਤੇ, ਭਾਦਸੋਂ ਤੋਂ 5 ਕਿਲੋਮੀਟਰ ਅੱਗੇ ਆ ਕੇ, ਨਾਭੇ ਤੋਂ 16 ਕਿਲੋਮੀਟਰ ਅੱਗੇ ਆ ਕੇ, ਮਤਲਬ ਸੈਂਟਰ 'ਚ ਪੈ ਜਾਂਦੀ ਆ ਇਹ।
ਠੀਕ ਹੈ ਜੀ। ਗਰੀਬ ਮਾੜਾ ਜਿਹਾ ਬੋਰਡ ਦਿਖਾ ਦੇ ਸਮਾਰ ਕੇ, ਜੇ ਕਿਸੇ ਨੇ ਦੁਕਾਨ ਆਪਣੀ।
ਆਪਣੀ ਦੁਕਾਨ ਦਾ ਨਾਮ Khattra sanitary and tile mart ਆ।
ਠੀਕ ਹੈ ਜੀ। ਤੇ
ਪਿੰਡ ਸਹੌਲੀ ਦੇ ਨਜ਼ਦੀਕ ਆਪਣੀ ਦੁਕਾਨ ਆ ਜੀ ਇਹ।
ਹਾਂਜੀ, ਇੱਧਰ ਮਤਲਬ ਸੌਲੀ ਦਾ ਅੱਡਾ ਵੀ ਕਿਲੋਮੀਟਰ ਰਹਿ ਜਾਂਦਾ ਹੋਊਗਾ ਸ਼ਾਇਦ, ਅੱਧਾ ਕਿਲੋਮੀਟਰ।
ਹਾਂਜੀ, ਉਰੋਂ ਹਾਂਜੀ ਅੱਧਾ ਕਿਲੋਮੀਟਰ ਹੈ ਜੀ।
ਹਾਂ ਜੀ, ਇੱਧਰ 5 ਕਿਲੋਮੀਟਰ ਭਾਦਸੋਂ ਤੇ ਪੈ ਜਾਂਦਾ, 500 ਕਿਲੋਮੀਟਰ, ਠੀਕ, 5 ਕਿਲੋਮੀਟਰ।
ਹਾਂਜੀ, 5 ਕਿਲੋਮੀਟਰ ਉਰੋਂ ਭਾਦਸੋਂ ਜੀ, ਭਾਦਸੋਂ ਤੋਂ 5 ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਸਭ ਤੋਂ ਪਹਿਲਾਂ ਕਿਹੜਾ ਸਮਾਨ ਦਿਖਾਈਏ ਵੀਰ ਜੀ ਆਪਾਂ, ਕਿਹੜਾ ਸਮਾਨ ਦਿਖਾਉਣਾ ਆਪਾਂ ਨੇ?
ਜਿਵੇਂ ਆਪਾਂ ਅੰਦਰ ਸ਼ੋਰੂਮ ਚੱਲਦੇ ਹਾਂ, ਤੁਸੀਂ ਸਮਾਨ ਦੇਖੋ ਵੀਰੇ।
ਹਾਂਜੀ ਹਾਂਜੀ। ਤੇ ਜਿਵੇਂ ਇਹ ਸੀਟਾਂ ਪਈਆਂ ਨੇ ਜੀ, ਇਹ ਕਿਹੜੀ ਕਿਹੜੀ ਕੰਪਨੀ ਦੀਆਂ ਨੇ ਜੀ?
ਹਾਂਜੀ, ਇਹ ਜਿੱਦਾਂ ਵੀਰੇ ਸਪੈਨਿਸ਼ ਸਟੈਂਡਰਡ ਕੰਪਨੀ ਦੀਆਂ ਸੀਟਾਂ ਨੇ, ਇੰਪੋਰਟਡ ਸੀਟਾਂ ਨੇ ਇਹ।
ਠੀਕ ਹੈ ਜੀ। ਜਿਹੜੇ ਇੰਪੋਰਟਡ ਹੈ ਨਾ, ਮਤਲਬ ਜਿਹੜੇ।
ਹਾਂਜੀ ਹਾਂਜੀ, ਵਨ ਪੀਸ ਸੀਟ ਆ ਜੀ ਇਹ, ਬਹੁਤ ਵਧੀਆ ਕੁਆਲਿਟੀ ਦੀ ਸੀਟ ਆ ਜੀ।
ਠੀਕ ਹੈ ਜੀ।
ਫਿਨਿਸ਼ਿੰਗ ਇਹਦੀ ਬਹੁਤ ਜ਼ਬਰਦਸਤ ਆ ਜੀ ਸੀਟ ਦੀ।
ਉਹਦੇ ਬਾਅਦ ਦਿਖਾ ਦੇ ਸਮਾਰ ਕੇ ਸੀਟਾਂ। ਤੇ ਇਹ ਤੋਂ ਬਾਅਦ
ਇਹ ਤੋਂ ਬਾਅਦ ਦੇ ਵਿੱਚ ਜੇ ਆਪਾਂ ਮੰਨ ਲਓ ਗੱਲ ਕਰਦੇ ਹਾਂ ਤਾਂ ਵਾਲ ਹੈਂਗਿੰਗ ਸੀਟਾਂ ਪਈਆਂ ਨੇ ਆਪਣੇ ਕੋਲ।
ਇਹ ਆਪਣੇ ਕੰਧ ਦੇ ਵਿੱਚ ਫਿੱਟ ਹੁੰਦੇ ਨੇ ਜੀ।
ਹਾਂਜੀ,
ਠੀਕ ਹੈ ਜੀ।
ਤੇ ਹੋਰ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਆਪਣਾ shank ਪਿਆ ਹੈ, ਇਹ ਦਰਾਜ਼ਾਂ ਵਾਲਾ, ਥੱਲੇ ਦਰਾਜ ਲੱਗੇ ਹੋਏ ਨੇ, ਆਹ ਦੇਖ ਸਕਦੇ ਹੋ। ਤੇ ਵੀ ਇਹ ਕਿਹੜੀ ਕੰਪਨੀ ਦਾ ਜੀ?
ਬੈਂਟੀਆਂ ਮਿਲ ਜਾਣਗੀਆਂ ਵੀਰੇ ਇਹ। ਨਹੀਂ, ਕੰਪਨੀ ਹੁੰਦੀ ਆ ਜੀ ਇਹ, ਇਸ ਮਤਲਬ ਹੈਂਡਮੇਡ ਹੁੰਦੇ ਆ ਬਣਾਈਆਂ ਹੋਈਆਂ।
ਠੀਕ ਹੈ ਜੀ, ਆਹ ਬੰਦੇ ਨੇ ਬਣਾਏ ਹੋਏ ਨੇ।
ਹਾਂਜੀ।
ਤੇ ਉੱਪਰ ਟੂਟੀਆਂ ਟਾਟੀਆਂ ਕਿਹੜੀ ਕੰਪਨੀ ਦੇ ਲੱਗੇ ਹੋਏ ਨੇ ਜੀ?
ਜੈਕੁਆਰ ਦੀ ਮਿਲ ਜਾਣਗੀਆਂ ਟੂਟੀਆਂ ਜੀ।
ਇਹ ਜੈਗੁਆਰ ਦੀ ਲੱਗੇ ਹੋਏ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜੈਕੁਆਰ ਦੀਆਂ।
ਤੇ ਜਿਵੇਂ ਇਹ ਟੂਟੀਆਂ ਲੱਗੇ ਹੋਏ ਨੇ, ਫੁਆਰੇ ਲੱਗੇ ਹੋਏ ਨੇ ਜੀ, ਇਹਦੇ ਵਿੱਚ ਸਭ ਤੋਂ ਜਿਹੜਾ ਵਧੀਆ ਬ੍ਰਾਂਡ ਹੈ ਕਿਹੜਾ ਚੱਲ ਰਿਹਾ ਜੀ?
ਹਾਂਜੀ, ਜਿਵੇਂ ਜ਼ਿਆਦਾ ਤਾਂ ਜੈਕੁਆਰ ਦਾ ਹੀ ਚੱਲਦਾ ਜੀ।
ਠੀਕ ਹੈ, ਜੈਗੁਆਰ ਦਾ ਜ਼ਿਆਦਾ ਚੱਲ ਰਿਹਾ ਜੀ।
ਹਾਂਜੀ, ਬਾਕੀ ਹੋਰ ਵੀ ਮਿਲ ਜਾਂਦੇ ਆ ਜੀ, ਜਿਵੇਂ ਸ਼ਾਵਰ ਹੋ ਗਏ, ਜਿਵੇਂ ਹੁਣ ਇਹ ਡਿਵਾਈਡਰ ਹੋ ਗਏ, ਸਾਰੇ ਜੈਕੁਆਰ ਦੇ ਲੱਗੇ ਹੋਏ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਆਪਣੇ ਜਿਹੜੇ ਸ਼ਾਵਰ ਵਾਲੇ ਚਲਾਉਣ ਵਾਸਤੇ ਸਾਫ ਹੋਏ
ਹਾਂਜੀ। ਹਾਂਜੀ, ਸ਼ਾਵਰ ਚੱਲਦਾ ਜੀ, ਇਹ ਤੋਂ ਟੂਟੀ ਚੱਲਦੀ ਹੈ ਜੀ।
ਇਹ ਵੀ ਜਿਹਦੇ।
ਪੂਰਾ ਕੰਟਰੋਲ ਕਰਦਾ ਗਰਮ ਠੰਡੇ ਲਈ ਇਹ।
ਠੀਕ ਹੈ ਜੀ, ਮੰਨ ਲਓ ਵੀ ਜਿਵੇਂ ਗਰਮ ਆ ਠੰਡਾ ਇਹਦੇ ਵਿੱਚ ਪੂਰਾ ਕੰਟਰੋਲ ਹੈ ਜੀ।
ਹਾਂਜੀ, ਕੰਟਰੋਲ ਆ ਜੀ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਵੀਰੇ ਆਪਣੇ ਕੋਲ ਜਿਵੇਂ ਤੁਸੀਂ ਵਨ ਪੀਸ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੇਂਜ ਪਈ ਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਇਹ ਸਾਰੀਆਂ ਵਨ ਪੀਸ ਦੇ ਵਿੱਚ ਨੇ ਜੀ।
ਹਾਂਜੀ ਹਾਂ, ਜਿਵੇਂ ਇਹਨਾਂ ਦੀ ਮਤਲਬ ਪ੍ਰੀਮੀਅਮ ਕੁਆਲਿਟੀ ਸੀਟ ਹੋਊਗੀ।
ਹਾਂਜੀ।
11 ਸਾਲ ਦੀ ਇਹਨਾਂ ਦੀ ਗਾਰੰਟੀ ਆ ਵੀਰੇ।
ਇਹਨਾਂ ਦੀ 11 ਸਾਲ ਦੀ ਗਾਰੰਟੀ ਹੈ ਜੀ।
ਹਾਂਜੀ ਵੀਰੇ, 11 ਸਾਲ ਦੀ ਗਾਰੰਟੀ ਆ।
ਤੇ ਜਿਹੜੇ ਉੱਧਰ ਪਏ ਨੇ ਉਹ ਦੂਸਰੇ ਆਪਣੇ, ਉਹਨਾਂ ਦੇ ਵਿੱਚ ਕੀ ਗਾਰੰਟੀ ਵਾਰੰਟੀ ਹੈ ਜੀ?
ਹਾਂਜੀ, ਜਿਹੜੇ ਉਹਨਾਂ ਦੀ ਵੀਰੇ 7 ਸਾਲ ਦੀ ਗਾਰੰਟੀ ਆ।
ਉਹਨਾਂ ਦੀ 7 ਸਾਲ ਦੀ ਹੈ, ਇਹਦੇ ਵਿੱਚ 11,000 ਸਾਲ ਦੀ ਹੈ।
ਹਾਂਜੀ ਹਾਂਜੀ ਹਾਂ, ਹਾਂਜੀ।
ਤੇ ਜਿਵੇਂ ਇੱਧਰ ਉੱਪਰਲੇ ਆਪਣੇ ਬਾਹਰ।
ਜਿਵੇਂ ਤੁਸੀਂ ਹੁਣ, ਹਾਂਜੀ, ਇਹ ਟੇਬਲ ਟੌਪ ਨੇ ਸਾਰੇ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਯਾਰ ਤੁਸੀਂ ਦੇਖ ਸਕਦੇ ਹੋ ਇਹ ਆਪਣਾ shank ਪਏ ਨੇ,
ਇਹਨਾਂ ਦੀ ਜਿਵੇਂ ਹੁਣ 11 ਸਾਲ ਦੀ ਗਾਰੰਟੀ ਇਹਨਾਂ ਦੀ ਵੀ।
ਇਹਨਾਂ ਦੀ 11 ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਆਹ ਆਪਣਾ mirror ਵਾਲਾ ਹੋ ਗਿਆ ਇਹ।
mirror, ਹਾਂਜੀ, mirror 'ਚ ਵੀ ਬਹੁਤ ਰੇਂਜ ਮਿਲ ਜਾਣੀ ਹੈ। ਇਸ ਤੋਂ ਇਲਾਵਾ ਵੀ ਬਹੁਤ ਰੇਂਜ ਪਈ ਹੈ mirror ਦੇ ਵਿੱਚ ਤਾਂ, ਜਿਵੇਂ ਟੱਚ ਵੀ ਮਿਲ ਜਾਣਗੇ mirror.
ਠੀਕ ਹੈ, ਠੀਕ ਹੈ। ਵੀ ਟੱਚ ਕਰਨ ਦਾ ਮਤਲਬ ਜੀ ਇਹਦੇ ਵਿੱਚ ਲਾਈਟਾਂ ਲੂਟਾਂ ਚੱਲਦੀਆਂ ਨੇ ਕਿ ਹਿਸਾਬ ਕਿਤਾਬ ਹੈ ਜੀ?
ਹਾਂਜੀ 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 ਹਾਂਜੀ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ।
ਤੁਹਾਨੂੰ ਆਪਾਂ ਚਲਾ ਕੇ ਦਿਖਾਉਂਦੇ ਆ, ਬਾਈ ਸਵਿਚ ਔਨ ਕਰਨ ਗਿਆ ਜੀ, ਤੇ ਆਪਾਂ ਬਾਈ ਉਹਨੂੰ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਵੇਂ ਵੈਸੇ ਤਾਂ ਬਾਈ ਪਤਾ ਨਹੀਂ ਕੀ ਨਾਮ ਲੈ ਰਿਹਾ, ਚਲੋ ਆਪਾਂ ਤਾਂ shank ਕਹਿ ਦਿੰਦੇ ਆ। ਥੋੜ੍ਹਾ ਜਿਹਾ ਮਾਡਰਨ ਆ ਜਾਂਦਾ ਜੇ ਵਿੱਚ ਕਿਸੇ ਨੇ ਸਮਾਨ ਸਮੂਨ ਆਪਣਾ ਰੱਖਣਾ ਹੈ,
ਜਿਵੇਂ ਦੇਖੋ ਵੀਰੇ,
ਉਹ ਦਿਖਾ ਦਿੰਦੀ ਵਾ।
ਇਹ ਟੱਚ ਕੁਆਲਿਟੀ ਹੈ ਇਹਨਾਂ ਦੀ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਅਗਲਾ ਡਿਜ਼ਾਈਨ ਬਦਲੀ ਜਾਂਦਾ ਹੈ ਜੀ।
ਹਾਂਜੀ ਹਾਂ, ਇਹਨਾਂ ਦੇ ਵਿੱਚ 2-3 ਕਲਰ ਦੀ ਲਾਈਟ ਹੁੰਦੀ ਹੈ ਜੀ, ਅਲੱਗ-ਅਲੱਗ ਹੋ ਜਾਣੀ ਹੈ ਜੀ।
ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ
ਫਿਰ ਇਹ ਬਤੌਰ ਲਾਈਟ ਆ ਗਈ ਜੀ, ਇੱਧਰ ਸਿੰਪਲ ਆ ਗਏ।
ਇਹ ਆਪਣੇ ਸਿੰਪਲ ਵਾਲੇ ਹੈ ਜੀ, ਉਹ ਟੱਚ ਵਾਲੇ ਨੇ।
ਹਾਂਜੀ ਹਾਂਜੀ, ਉਹ ਟੱਚ ਵਾਲੇ ਦੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਜਿਵੇਂ ਆਹ ਟਾਈਲਾਂ ਵਗੈਰਾ ਹੋ ਗਈਆਂ ਹਨਾ ਜੀ ਇਹ।
ਹਾਂ, ਇਹ ਸਾਰੀ ਐਲੀਵੇਸ਼ਨ ਟਾਈਲ ਆ ਵੀਰੇ।
ਠੀਕ ਹੈ ਜੀ।
ਹਾਂਜੀ,
ਇਹ ਆਪਣੀ ਰੂਮ ਦੇ ਵਿੱਚ ਲੱਗਣ ਵਾਸਤੇ ਜਾਂ ਕਿਚਨ ਦੇ ਵਿੱਚ ਕਿੱਥੇ ਲੱਗਦੀ ਜੀ ਇਹ?
ਨਹੀਂ, ਇਹ ਬਾਹਰ ਐਲੀਵੇਸ਼ਨ ਲਾ ਸਕਦੇ ਆਪਾਂ, ਜਿਵੇਂ ਫਰੰਟ ਕੌਲੇ ਤੇ ਲਾਉਣੀ ਆਪਾਂ ਨੇ, ਬਾਹਰ ਕੋਈ ਵੱਡਾ ਕੌਲਾ ਬਣਾਇਆ।
ਜਿਵੇਂ ਬਾਹਰ ਕੰਧਾਂ ਵਗੈਰਾ ਦੇ। ਠੀਕ ਹੈ ਜੀ। ਹਾਂਜੀ, ਮੈਂ ਆਪਣੇ ਮੇਨ ਗੇਟਾਂ ਗੁੱਟਾਂ ਲਵੇ।
ਹਾਂ, ਜਿਵੇਂ ਹਾਂ ਅੱਜ ਕੱਲ੍ਹ ਜਿੱਦਾਂ ਜ਼ਿਆਦਾ ਕੋਠੀਆਂ ਦੇ ਵਿੱਚ ਪਿੱਲਰ ਕੱਢ ਲੈਂਦੇ ਆਪਾਂ ਬਾਹਰ ਵੱਡੇ, ਉਹ ਪਿੱਲਰਾਂ ਤੇ ਲਾਉਣ ਵਾਸਤੇ ਟਾਇਲ ਆ।
ਹਾਂ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਐਲੀਵੇਸ਼ਨ ਨਾਲੋਂ ਤੁਹਾਡੀ ਕੋਠੀ ਨੂੰ ਮਤਲਬ ਵੱਖਰੀ ਦਿੱਖ ਦੇਣ ਵਾਸਤੇ ਟਾਇਲ ਆ ਜੀ।
ਠੀਕ ਹੈ, ਠੀਕ ਹੈ ਜੀ। ਇਹ ਆਪਣਾ ਜਿਵੇਂ ਬਾਹਰ ਹੋ ਗਈ ਜੀ। ਇਹ ਤੋਂ ਬਾਅਦ ਜਿਹੜੀ ਆਪਣੇ ਰੂਮ ਦੇ ਵਿੱਚ ਆਪਣਾ ਕੰਧ ਤੇ ਲੱਗਦੀ ਹੈ ਜੀ, ਉਹ ਕਿਹੜੀ ਲੱਗਦੀ ਹੈ ਜੀ ਜਿਵੇਂ?
ਹਾਂਜੀ ਹਾਂਜੀ, ਰੂਮ ਦੇ ਵਿੱਚ ਵੀਰੇ ਦੇਖੋ ਟਾਇਲ ਇੱਦਾਂ, ਜਿਵੇਂ ਅੱਜ ਕੱਲ੍ਹ ਵੈਸੇ ਤਾਂ ਰੂਮ ਦੇ ਵਿੱਚ ਜੇ ਟਾਇਲ ਲਗਵਾਉਣੀ ਆ ਤਾਂ ਜਿਵੇਂ ਹੁਣ ਆਪਣੇ ਮੌਕਅਪ ਬਣੇ ਹੋਏ ਨੇ ਇਹ, ਵੈਸੇ ਤਾਂ ਵਾਸ਼ਰੂਮ ਵਾਸਤੇ ਨੇ, ਪਰ ਹਾਂ ਵਾਸ਼ਰੂਮ ਵਾਸਤੇ ਨੇ।
ਹਾਂਜੀ ਠੀਕ ਹੈ ਜੀ। ਇਹ ਬਾਥਰੂਮ ਵਾਸਤੇ ਮੰਨ ਕੇ ਚੱਲੋ।
2x4 ਦੀ ਟਾਇਲ ਤੁਸੀਂ ਅਪਲਾਈ ਕਰ ਸਕਦੇ ਹੋ ਰੂਮ ਦੇ ਵਿੱਚ, ਮਤਲਬ ਵਾਲ ਤੇ ਬੈਸਟ ਰਹਿੰਦੀ ਹੈ ਇਹ ਟਾਇਲ, ਕਿਉਂਕਿ ਕਈ ਵਾਰ ਆਪਾਂ ਕੋਈ ਚੀਜ਼ ਹਾਰਡ ਇਹ ਤੇ ਲੱਗਦੀ ਵੀ ਆ ਤਾਂ ਟੁੱਟਦੀ ਨਹੀਂ ਹੈਗੀ, ਕਿਉਂਕਿ ਵਿਟਰੀਫਾਈਡ ਟਾਇਲ ਆ, ਕੁਆਲਿਟੀ ਬਹੁਤ ਵਧੀਆ ਟਾਇਲ ਦੀ,
ਠੀਕ ਹੈ ਜੀ। ਇਹ ਮੰਨ ਕੇ ਚਲੋ। ਠੀਕ ਹੈ ਜੀ। ਇਹ ਮੰਨ ਕੇ ਚਲੋ ਜੇ ਮਾੜਾ ਮੋਟਾ ਕੋਈ ਚੀਜ਼ ਵੱਜੀ ਤਾਂ ਟੁੱਟਦੀ ਨਹੀਂ ਹੈਗੀ।
ਨਹੀਂ ਟੁੱਟਦੀ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਕੁਆਲਿਟੀ ਟਾਇਲ ਆ ਜੀ।
ਠੀਕ।
ਇਸ ਤੋਂ ਇਲਾਵਾ ਜੀ ਇਹ ਆਪਣੇ ਸਾਰੇ ਵਾਸ਼ਰੂਮ ਆ ਗਏ 12-18 ਦੇ ਵਿੱਚ।
ਇਹ ਸਾਰੇ ਬਾਥਰੂਮ ਵਾਸਤੇ?
ਹਾਂ, ਵਾਸ਼ਰੂਮ ਦੀ ਟਾਇਲ ਆ ਜੀ 12-18 ਦੇ ਵਿੱਚ,
ਠੀਕ ਹੈ ਜੀ। ਇਹ 12 18 ਦੀ ਮਤਲਬ ਕਿਵੇਂ ਜੀ? 12 ਫੁੱਟ?
12 ਇੰਚ ਬਾਈ 18 ਇੰਚ ਜੀ।
ਠੀਕ ਹੈ ਜੀ, ਇੰਚਾਂ ਦੇ ਵਿੱਚ।
ਹਾਂਜੀ, ਇਹ ਸੈਰਾਮਿਕ,
ਇਹ ਮੰਨ ਕੇ ਚਲੋ ਵੀ ਇੱਕ ਪਾਸੇ ਨੂੰ 1 ਫੁੱਟ ਆ ਤੇ ਦੂਜੇ ਨੂੰ 1.5 ਫੁੱਟ ਆ ਜੀ।
ਹਾਂਜੀ ਹਾਂ, ਇਹ ਸੈਰਾਮਿਕ ਟਾਇਲ ਹੁੰਦੀ ਆ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਕੱਚੀ ਟਾਇਲ ਹੋਊਗੀ ਜੀ ਤੇ ਇਹ ਵਿਟਰੀਫਾਈਡ ਹੋਊਗੀ ਜਿਹੜੀ 2x4 ਦੇ ਵਿੱਚ ਆ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਤੁਹਾਨੂੰ ਮੰਨ ਲਓ ਜੇ ਡਿਜ਼ਾਈਨਿੰਗ ਬਾਥਰੂਮ ਬਣਾਉਣੇ ਨੇ ਤਾਂ ਇੱਦਾਂ ਡਿਜ਼ਾਈਨਿੰਗ ਦੇ ਵਿੱਚ ਵੀ ਤੁਹਾਨੂੰ ਕਟਿੰਗ ਅਵੇਲੇਬਲ ਹੋਣਗੇ ਆਪਣੇ ਕੋਲ ਇਹ।
ਤੇ mirror ਵੀ ਟੱਚ ਹੈ ਤੇ ਜਿਹੜੇ?
ਹਾਂਜੀ, ਇਹ ਸਾਰੀ ਇਹ ਵੈਂਟੀ ਇੰਪੋਰਟਡ ਵੈਂਟੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੇਰਾ ਇਹਦਾ ਟੱਚ ਹੋਊਗਾ, ਕਲਾਸਿਕ ਆ ਜੀ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਤੁਹਾਨੂੰ ਆਪਾਂ ਟਾਇਲ ਦੇ ਵਿੱਚ ਹੋਰ ਰੇਂਜ ਦਿਖਾ ਦਿੰਦੇ ਆ, ਆਪਣੀ ਫਲੋਰਿੰਗ ਟਾਇਲ।
ਤੇ ਆਪਾਂ ਤੁਹਾਨੂੰ ਉੱਧਰ ਲੈ ਕੇ ਚੱਲਦੇ ਜਿਵੇਂ ਆਪਣੇ ਫਲੋਰ ਤੇ ਲਾਉਣ ਵਾਸਤੇ ਜਾਂ ਇੱਧਰ ਕੰਧਾਂ ਕੁੰਧਾਂ ਤੇ ਲਾਉਣ ਵਾਸਤੇ ਸਾਰਾ ਕੁਝ ਦਿਖਾਉਣੇ ਆ। ਆਹ ਦੇਖ ਸਕਦੇ ਹੋ ਤੁਸੀਂ। ਇਹ ਵਿੱਚ ਕਿੰਨੇ ਬਾਈ ਕਿੰਨੇ ਦਾ ਪੀਸ ਹੈ ਜੀ ਇਹ?
ਇਹ 2x4 ਦਾ ਪੀਸ ਆ ਵੀਰੇ,
ਠੀਕ ਹੈ ਜੀ। 2 ਫੁੱਟ।
2 ਫੁੱਟ ਇਹਦੀ ਉੱਪਰ ਨੂੰ ਹੁੰਦੀ ਹੈ ਤੇ 4 ਫੁੱਟ ਲੰਬਾਈ ਹੁੰਦੀ ਹੈ।
ਹਾਂਜੀ, 4 ਫੁੱਟ ਲੰਬਾਈ ਹੁੰਦੀ ਹੈ ਜੀ, 2 ਫੁੱਟ ਚੌੜਾਈ ਹੋ ਗਈ।
ਹਾਂ, 2 ਫੁੱਟ ਚੌੜਾਈ, 4 ਫੁੱਟ ਲੰਬਾਈ ਹੈ।
ਠੀਕ ਹੈ। ਇਹ ਕਾਹਦੇ ਵਿੱਚ ਰੰਗ ਲੱਗਦੀ ਜੀ ਇਹ?
ਇਹ ਫਲੋਰਿੰਗ ਟਾਇਲ ਆ ਜੀ ਸਾਰੀ।
ਠੀਕ ਹੈ ਜੀ।
ਹਾਂਜੀ, ਤੁਸੀਂ ਘਰ ਦੇ ਵਿੱਚ ਇਹਨੂੰ ਫਲੋਰ ਤੇ ਜਿਵੇਂ ਮਰਜ਼ੀ ਲਾਓ।
ਆਪਣਾ ਥੱਲੇ ਫਰਸ਼ ਤੇ ਹੈ ਜੀ।
ਹਾਂ, ਈਜ਼ੀਲੀ। ਹਾਂਜੀ ਹਾਂ,
ਠੀਕ ਹੈ, ਠੀਕ ਹੈ ਜੀ।
ਸਾਰੀ ਇਹ ਗਲੋਸੀ ਟਾਇਲ ਆ, ਇਹ ਵਿਟਰੀਫਾਈਡ ਕੁਆਲਿਟੀ ਆ,
ਠੀਕ ਹੈ ਜੀ। ਤੇ ਦੁਬਾਰਾ ਜਦੋਂ ਕੰਧਾਂ।
ਪ੍ਰੀਮੀਅਮ ਕੁਆਲਿਟੀ ਦੇ ਵਿੱਚ ਹੋਣੀ ਹੈ ਸਾਰੀ ਟਾਇਲ।
ਠੀਕ ਹੈ, ਠੀਕ ਹੈ ਜੀ। ਤੇ ਇਹ ਕੰਧਾਂ ਬਣਾਉਣੀ ਹੋਵੇ ਕਿਸੇ ਨੇ?
ਕੰਧਾਂ ਤੇ ਵੀ ਇਹੀ ਲੱਗ ਜਾਂਦੀ ਹੈ ਜੀ।
ਠੀਕ ਹੈ, ਇਹੀ ਕੰਧਾਂ ਲਾ ਜਾਂਦੇ ਆ ਜੀ।
ਹਾਂਜੀ, ਜੇ ਤੁਸੀਂ ਮੰਨ ਲਓ ਘਰ ਦੇ ਵਿੱਚ ਫਲੋਰ ਤੇ ਕੰਧ ਸੇਮ ਕਰਾਉਣੀ ਆ ਤਾਂ ਲੱਗ ਜਾਣੀ ਆ, ਕਿਉਂਕਿ 2x4 ਦੀ ਟਾਇਲ ਅੱਜ ਕੱਲ੍ਹ ਜ਼ਿਆਦਾਤਰ ਘਰ ਦੇ ਵਿੱਚ ਲੱਗ ਰਹੀ ਆ ਕੰਧ ਦੇ ਉੱਤੇ, ਕਿਉਂਕਿ ਇਹਦੀ ਕੁਆਲਿਟੀ, ਇਹ ਫਲੋਰਿੰਗ ਟਾਇਲ ਆ, ਕੰਧ ਦੇ ਤਾਂ ਲਾਈਫ ਟਾਈਮ ਮੰਨ ਲਓ 100 ਸਾਲ ਲਈ ਖਰਾਬ ਹੁੰਦੀ ਇਹ।
ਠੀਕ ਹੈ। ਹਾਂਜੀ, ਠੀਕ ਹੈ ਜੀ। ਅੱਛਾ ਜੀ। ਹਾਂਜੀ, ਉਹ ਗੱਲ ਇਹ ਵੀ ਆਪਣਾ ਜਿਵੇਂ ਥੱਲੇ ਫਲੋਰ ਤੇ ਡਿਜ਼ਾਈਨ ਚਾਹੇ ਹੋਰ ਕਰਦੇ ਉੱਪਰ ਕੰਧ ਤੇ ਡਿਜ਼ਾਈਨ ਹੋਰ ਹੋ ਜਾਂਦਾ ਜੀ।
ਹਾਂਜੀ ਹਾਂ, ਉੱਦਾਂ ਵੀ ਤੁਸੀਂ ਕਰ ਸਕਦੇ ਹੋ, ਉੱਦਾਂ ਵੀ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ। ਚਲੋ ਇਹ ਬੰਦੇ ਨੂੰ ਐਂ ਹੁੰਦਾ ਫਰਸ਼ ਨਾਲੋਂ ਜਿਹੜੀ ਕੰਧ ਦੀ ਜਿਹੜੀ ਦਿੱਖ ਆ ਉਹ ਥੋੜ੍ਹੀ ਵੱਖਰੀ ਹੋਵੇ।
ਹਾਂਜੀ, ਹੁਣ ਤੁਸੀਂ ਜਿਵੇਂ ਇਹਦੇ 'ਚ ਤੁਸੀਂ ਲਾਈਟ ਡਾਰਕ ਦਾ ਕੰਬੀਨੇਸ਼ਨ ਮਿਲ ਜਾਣਾ, ਇਹ 'ਚ ਮਿਲ ਜਾਣਾ, ਅੱਗੇ ਲਾਈਟ ਡਾਰਕ ਦਾ ਮਿਲ ਜਾਣਾ, ਇੱਦਾਂ ਵੀ ਕਰਾ ਸਕਦੇ ਹੋ ਜੀ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ ਜੀ। ਮੰਨ ਕੇ ਚਲੋ ਜਿਵੇਂ ਕੰਧਾਂ ਥੋੜ੍ਹੀ ਬੰਦਾ ਇਹ ਹੁੰਦਾ ਵੀ ਚਮਕੇ ਚਿੱਟੇ ਰੰਗ ਦੇ ਵਿੱਚ ਦਿਖੇ ਜੀ।
ਹਾਂਜੀ ਹਾਂਜੀ ਹਾਂਜੀ
ਇਹ ਜਿਵੇਂ ਥੱਲੇ ਆਪਣਾ ਫਲੋਰ ਤੇ ਹੋ ਗਈ।
ਹਾਂਜੀ ਹਾਂਜੀ। ਫਿਰ ਇਹ ਅੱਗੇ ਆ ਗਈ ਫੁੱਲ ਬਾਡੀ ਜੀ।
ਇਹ ਆਪਣੇ ਬਾਹਰਲੀ ਵੈਸਟ ਆ।
ਠੀਕ ਹੈ ਜੀ। ਇਹ ਵੀ ਆਪਣਾ ਬਾਹਰ।
ਜਦੋਂ ਆਪਾਂ, ਹਾਂ, ਇਹ ਫੁੱਲ ਬਾਡੀ ਆ ਜੀ, ਇਹ ਮੈਟ ਦੇ ਵਿੱਚ ਹੋਊਗੀ ਇਹ।
ਠੀਕ ਹੈ ਜੀ।
ਤੁਸੀਂ ਬਾਹਰ ਆਪਣੇ ਪੋਰਚ ਏਰੀਆ ਲਾਉਣਾ ਜਾਂ ਆਪਾਂ ਬਾਹਰ ਛੱਤ ਤੇ ਲਾਉਣੀ ਆ, ਤਾਂ ਇਹਨੂੰ ਅਪਲਾਈ ਕਰ ਸਕਦੇ ਆਪਾਂ।
ਇਹ ਮਤਲਬ ਹਾਂਜੀ ਹਾਂਜੀ ਠੀਕ ਹੈ ਜੀ। ਇਹ ਛੱਤ ਉੱਪਰ ਵੀ ਲੱਗ ਜਾਂਦੀ ਹੈ ਜੀ।
ਹਾਂਜੀ ਹਾਂ, ਬਾਕੀ ਮੈਟ ਦੇ ਵਿੱਚ ਇਹ ਮਿਲ ਜਾਣੀ ਆ ਬਾਹਰ ਲਾਉਣ ਵਾਸਤੇ 2x2 ਦੇ ਵਿੱਚ।
ਇਹ 2x2 ਦੇ ਵਿੱਚ ਹੈ ਜੀ।
ਫਿਰ ਇਹ 2x2 ਦੇ ਵਿੱਚ ਗਲੋਸੀ ਟਾਇਲ ਮਿਲ ਜਾਂਦੀ ਆ।
ਠੀਕ ਹੈ ਜੀ।
ਇਹ ਗਲੋਸੀ ਟਾਇਲ ਆ 2x2 ਦੇ ਵਿੱਚ। ਫਿਰ ਇਸ ਤੋਂ ਇਲਾਵਾ ਇਹ 32 64 ਚ ਆ ਜਾਂਦੀ ਹੈ ਇੱਧਰ ਹੀ।
ਇਹ ਆਪਣਾ 32, ਇਹ ਚੌੜਾ ਹੈ, 64 ਇੰਚ ਲੰਬਾ ਹੈ।
ਸਾਈਜ਼ 32 ਬਾਈ 64 ਦਾ ਸਾਈਜ਼ ਆ ਜੀ, 32 ਇੰਚ ਚੌੜਾ ਜੀ, 64 ਲੰਬਾ। ਹਾਂਜੀ ਹਾਂ, 32 64 ਦੀ ਟਾਇਲ।
ਠੀਕ ਹੈ, ਠੀਕ ਹੈ। ਮੰਨ ਕੇ ਚਲੋ 5 ਫੁੱਟ ਥੋੜ੍ਹੀ ਜਿਹੀ ਉੱਪਰ, 4 ਇੰਚ ਉੱਪਰ ਹੋ ਗਿਆ।
ਹਾਂਜੀ ਹਾਂਜੀ, ਇਹਦੇ ਚ ਮੰਨ ਲਓ ਇਹ ਕਲਰ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ ਤੁਹਾਨੂੰ 32 64 ਦੇ ਵਿੱਚ।
ਇਹ ਸਾਰੇ 32 64 ਡਿਜ਼ਾਈਨ ਨੇ ਜੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਇਹ ਤਾਂ ਜਿਵੇਂ ਇਹ ਪਈਆਂ ਨੇ, ਇਹ ਕੀ ਚੀਜ਼ਾਂ ਨੇ?
ਇਹ ਗਲੀਚਾ ਟਾਇਲ ਆ ਜੀ ਇਹ।
ਠੀਕ ਹੈ ਜੀ, ਇਹ ਵੀ ਗਲੀਚਾ ਟਾਇਲ ਹੈ।
ਹਾਂਜੀ, ਤੁਸੀਂ ਇਹ ਦੇਖ ਸਕਦੇ ਹੋ।
ਠੀਕ ਹੈ ਜੀ। ਇਹ ਮੰਨ ਕੇ ਚਲੋ ਜਿਵੇਂ ਫਰਸ਼ ਤੇ
ਇਹ ਮੰਨ ਲਓ ਜਿਵੇਂ ਆਪਾਂ ਆਪਣੇ ਡਰਾਇੰਗ ਰੂਮ ਦੇ ਵਿੱਚ ਜਾਂ ਲੌਬੀ ਦੇ ਵਿੱਚ ਇੱਕ ਦੋ ਪੀਸ ਪਾਉਣੇ ਨੇ।
ਆ, ਮੰਨ ਕੇ ਚਲੋ ਜਿਹੜਾ ਡਿਜ਼ਾਈਨ ਜਿਹਾ ਪਾਉਣ ਵਾਸਤੇ ਵੀ
ਹਾਂ, ਮਤਲਬ ਗਲੀਚੇ ਵਾਂਗ ਜਿਵੇਂ ਆਪਾਂ ਆਮ ਗਲੀਚੇ ਰੱਖ ਲੈਂਦੇ ਆ, ਇਹ ਟਾਇਲ ਇਹ ਮਤਲਬ ਗਲੀਚਾ ਟਾਇਲ ਆ ਗਈ।
ਹਾਂਜੀ, ਇਹ ਉਹ ਸਾਰੀ ਟਾਇਲ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਇਸ ਤੋਂ ਇਲਾਵਾ ਤੁਹਾਨੂੰ 2x4 ਦੇ ਵਿੱਚ ਹੋਰ ਰੇਂਜ ਮਿਲ ਜਾਣੀ ਆ। 2x4 ਦੇ ਵਿੱਚ ਆਪਣੇ ਲਈ ਕਾਫੀ ਰੇਂਜ ਆ।
ਇਹ ਸਾਰੇ ਡਿਜ਼ਾਈਨ ਨੇ ਵੀਰੋ, 2x4 ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਹਾਂਜੀ
ਤੇ ਇਹ ਥੱਲੇ ਵਾਲੀ ਆ ਗਈ ਸਾਰੀ ਹੈ ਜੀ।
ਹਾਂਜੀ, ਇਹ ਆਪਣੀ 12 mm ਮੋਟੀ ਹੁੰਦੀ ਹੈ ਟਾਇਲ ਜੀ, 16 ਬਾਈ 16 ਦੀ ਟਾਇਲ ਆ ਜੀ ਇਹ,
ਠੀਕ ਹੈ ਜੀ। 16 ਲੰਬਾਈ, 16 ਚੌੜਾਈ।
16 ਇੰਚ ਬਾਈ 16 ਇੰਚ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਬਾਅਦ ਕਿਚਨ ਵਾਸਤੇ ਕੋਈ?
ਕਿਚਨ ਵਾਸਤੇ ਜਿਵੇਂ ਮੰਨ ਲਓ ਕਿਚਨ ਟਾਇਲ ਮਿਲ ਜਾਣੀ ਆ ਜੀ ਤੁਹਾਨੂੰ।
ਠੀਕ ਹੈ ਜੀ।
ਇਹਦੇ ਚ ਮੰਨ ਲਓ ਡਿਜ਼ਾਈਨ ਹੋਰ ਮਿਲ ਜਾਂਦੇ ਨੇ, ਸਟੀਲ shank ਮਿਲ ਜਾਣੇ ਨੇ ਕਿਚਨ ਵਾਸਤੇ ਜੀ, ਇਹ ਵੀ ਅਵੇਲੇਬਲ ਨੇ ਆਪਣੇ ਲਵੇ।
ਠੀਕ ਹੈ ਜੀ। ਇਹ ਸਟੀਲ ਦੇ ਵਿੱਚ ਆ ਗਿਆ ਜੀ।
ਹਾਂਜੀ, ਇਹ ਸਟੀਲ ਦੇ ਵਿੱਚ ਆ ਗਈ ਜੀ।
ਠੀਕ ਹੈ ਜੀ। ਵਧੀਆ ਦਿਖਾ ਇੱਧਰ ਸਾਰੇ।
ਫਿਰ ਇਹ ਆਪਾਂ ਨੂੰ ਮੰਨ ਲਓ ਪੱਥਰ ਦਾ ਵੀ ਮਿਲ ਜਾਣਾ ਜੀ ਕਿਚਨ shank.
ਠੀਕ ਹੈ ਜੀ। ਜੇ ਆਪਣਾ ਪੱਕਾ ਫਿੱਟ ਕਰਾਉਣਾ ਹੋਵੇ ਆ, ਉਹ ਵੀ ਮਤਲਬ ਪੱਕੇ ਉਹਦੇ ਵਿੱਚ ਫਿੱਟ ਹੋ ਜਾਣਗੇ ਕੰਧ ਦੇ ਵਿੱਚ।
ਹਾਂਜੀ ਹਾਂਜੀ, ਹਾਂ ਹਾਂ, ਕੰਧ 'ਚ ਨਹੀਂ, ਆਪਣੇ ਸੈਲਫ ਬਣਦੀ ਆ ਕਿਚਨ ਦੇ ਵਿੱਚ, ਸੈਲਫ ਦੇ ਉੱਤੇ ਫਿੱਟ ਹੋਣਾ।
ਹਾਂ, ਕਿਚਨ ਚ ਸੈਲਫ ਦੇ ਵਿੱਚ, ਹਾਂਜੀ, ਪੱਥਰ ਦੀ ਸੈਲਫ ਬਣਾ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਇਹ ਸਟੀਲ ਵਾਲਾ ਆ ਗਿਆ ਜੀ, ਇਹ ਆਪਣਾ ਆਮ ਪੱਥਰ ਦੇ ਵਿੱਚ ਹੈ ਜੀ।
ਹਾਂ, ਇਹ ਪੱਥਰ ਦੇ ਵਿੱਚ ਆ ਕਿਉਂਕਿ ਸਾਰਾ ਕੰਮ ਪੱਥਰ ਦਾ ਹੁੰਦਾ ਵਿੱਚ, ਮੰਨ ਲਓ ਕਸਟਮਰ ਦੀ ਚੁਆਇਸ ਹੁੰਦੀ ਹੈ ਵੀ ਪੱਥਰ ਦਾ ਹੀ ਲਵਾਉਣਾ, ਕਿਉਂਕਿ ਇਹ 'ਚ ਭਾਂਡਾ ਵੀ ਨਹੀਂ ਖੜਕਦਾ ਹੈਗਾ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ। ਹਾਂਜੀ, ਗੱਲ ਸਹੀ ਹੈ। ਇਹਦੇ ਵਿੱਚ ਮਤਲਬ ਵੀ ਵੱਜੇ ਦੇ ਖੜਕਦਾ ਨਹੀਂ ਹੋਣਾ ਨਾ ਜੀ।
ਹਾਂਜੀ ਹਾਂਜੀ, ਬਾਕੀ ਇਹਦੀ 5 ਸਾਲ ਦੀ ਗਾਰੰਟੀ ਵੀ ਹੁੰਦੀ ਹੈ ਜੀ।
ਇਹਦੀ 5 ਸਾਲ ਦੀ ਲਾਈਫ ਹੈ ਜੀ, ਗਾਰੰਟੀ ਨਾ ਲਾਈਫ ਜ਼ਿਆਦਾ, ਸੌਰੀ ਗਾਰੰਟੀ ਨਹੀਂ, 5 ਸਾਲ ਦੀ ਆਪਣਾ ਗਾਰੰਟੀ।
ਹਾਂਜੀ, ਨਹੀਂ ਲਾਈਫ ਤਾਂ ਇਹਦੀ ਬਹੁਤ ਜ਼ਿਆਦਾ ਹੈ ਜੀ, ਗਾਰੰਟੀ ਆ 5 ਸਾਲ ਦੀ। ਕਲਰ ਜੇ ਕਲਰ ਖਰਾਬ ਹੋ ਜੇ ਜਾਂ ਕੋਈ, ਇਹ 'ਚ ਕਲਰ ਹੋਰ ਵੀ ਮਿਲ ਜਾਂਦੇ ਨੇ ਜੀ।
ਠੀਕ ਹੈ, ਠੀਕ ਹੈ ਜੀ। ਨਹੀਂ ਜੇ ਟੁੱਟਦਾ ਭੱਜਦਾ ਪੂਰੀ 5 ਸਾਲ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦੇ ਬਾਅਦ ਇਹ ਆਪਣੀ
ਇਹ ਕਿਚਨ ਟਾਇਲ ਆ ਗਈ ਜੀ।
ਇਹ ਸਾਰੀ ਕੰਧਾਂ ਪਰ ਲੱਗਦੀ ਜੀ, ਸਾਰੀ ਕਵਰ ਕਰਨੀ ਹੋਵੇ?
ਹਾਂ, ਕੰਧ ਤੇ, ਜੇ ਮੰਨ ਲਓ, ਕਿਉਂਕਿ ਕਿਚਨ ਦੀ ਸੈਲਫ ਦੇ ਉੱਪਰ ਜਿਹੜੀ 2 ਫੁੱਟ ਹੁੰਦੀ ਆ ਰੱਖੀ ਵੀ ਆਪਣੀ, ਉਹਦੇ ਤੇ ਲੱਗ ਜਾਣੀ ਆ ਜੀ।
ਠੀਕ ਹੈ, ਇਹ ਇਹ ਸੈਲਫ ਤੇ ਲੱਗਦੀ ਹੈ।
ਹਾਂਜੀ, ਇਹ ਤੁਸੀਂ ਇੱਕ ਪੀਸ ਲਵਾ ਕੇ ਸਾਈਡ ਤੇ 2x4 ਦੀ ਟਾਇਲ ਪਵਾ ਸਕਦੇ ਹੋ, ਦੋ ਪੀਸ ਲਵਾ ਸਕਦੇ ਹੋ ਮੈਕਸੀਮਮ, ਮਤਲਬ ਜਿੰਨਾ ਕੁ ਤੁਹਾਡਾ ਹਾਂ, ਡਿਜ਼ਾਈਨ ਬਣਾਉਣ ਵਾਸਤੇ ਤੁਹਾਨੂੰ ਸੋਹਣਾ ਲੱਗਦਾ।
ਜਿਵੇਂ ਡਿਜ਼ਾਈਨ ਬਣਾਉਣ ਸੋਹਣਾ ਲੱਗਣ ਵਾਸਤੇ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਜਿਵੇਂ ਇੱਧਰ ਇਹ ਟਾਈਲਾਂ, ਇਹ ਵੀ ਟਾਈਲਾਂ ਨੇ ਜੀ?
ਹਾਂਜੀ, ਇਹ ਵੀ ਟਾਈਲਾਂ ਨੇ ਜੀ।
ਇਹ ਕਿੱਥੇ ਲੱਗਦੀ ਜੀ?
ਇਹ ਜੀ ਆਪਾਂ ਜਿਵੇਂ ਜੇ ਆਪਾਂ ਕੰਧ ਤੇ ਟਾਇਲ ਲਾਉਣਾ, ਲੌਬੀ ਵਗੈਰਾ 'ਚ ਲਾ ਸਕਦੇ ਹਾਂ ਇਹਨੂੰ।
ਠੀਕ ਹੈ ਜੀ। ਇਹ ਵਾਲਾ
ਮੰਨ ਲਓ ਗੁਲਦਸਤਾ ਵਾਂਗ ਹੋ ਜਾਣਾ ਇਹ।
ਵੀ ਇੱਕ ਅੱਧੀ ਜਿਵੇਂ ਡਿਜ਼ਾਈਨ ਪਾਉਣਾ।
ਹਾਂ, ਇੱਕ ਅੱਧਾ ਡਿਜ਼ਾਈਨ ਪਾਉਣਾ। ਹਾਂਜੀ ਹਾਂ, ਜੇ ਤੁਸੀਂ ਬਾਕੀ ਟਾਇਲ ਕੰਧ ਤੇ, ਤੁਸੀਂ ਪੁੱਛ ਰਹੇ ਸੀਗੇ ਨਾ ਕੰਧ ਤੇ ਲਾਉਣ ਨੂੰ, ਤਾਂ ਇਹ ਪਵਾ ਸਕਦੇ ਹੋ ਉਹਦੇ 'ਚ।
ਜਿਵੇਂ ਬਾਕੀ ਆਪਾਂ ਨੇ ਜਿਵੇਂ ਇਹਨਾਂ ਚੋਂ ਲਵਾ ਲਈਆਂ।
ਹਾਂਜੀ ਹਾਂ।
ਉਹਦੇ ਵਿੱਚ ਇੱਕ ਅੱਧੀ
ਹਾਂ, ਇੱਕ ਪੀਸ ਇਹ ਲੱਗ ਜਾਣਾ।
ਇਹ ਲੱਗ ਗਿਆ।
ਇੱਕ ਕੰਧ ਤੇ ਲੱਗ ਗਿਆ, ਸੋਹਣਾ ਲੱਗਣਾ।
ਜਿਵੇਂ ਥੋੜਾ ਜਿਹਾ ਕਈਆਂ ਨੂੰ ਫੋਟੋਆਂ ਹੁੰਦੀਆਂ ਨੇ ਵੀ ਲਾਉਣ ਦਾ ਚਸਕਾ ਹੁੰਦਾ ਏ, ਤਾਂ ਉਹਦੇ ਵਿੱਚ ਇਹ ਪੱਕਾ ਹੀ ਹੋ ਜਾਊਗਾ।
ਹਾਂਜੀ, ਹਾਂਜੀ। ਪੱਕਾ ਹੀ ਹੋ ਜਾਊਗਾ, ਹਾਂਜੀ।
ਠੀਕ, ਠੀਕ ਹੈ ਜੀ। ਤੇ ਹੋਰ ਕੀ ਕੀ ਸਮਾਨ ਮਿਲਦਾ ਵੀਰ ਜੀ ਆਪਣੇ ਕੋਲ ਇਹ ਤੋਂ ਇਲਾਵਾ ਜੀ?
ਹੋਰ ਆਪਣੇ ਲਈ ਜੀ ਪਾਈਪ ਮਿਲ ਜਾਣਾ।
ਜਿਵੇਂ
ਮਤਲਬ PVC pipe, CPVC, UPVC।
ਠੀਕ ਹੈ ਜੀ।
ਸਾਰਾ ਫਿਨੋਲੈਕਸ ਕੰਪਨੀ ਦਾ। ਆਪਣੇ ਲਵੇ ਫਿਨੋਲੈਕਸ ਦਾ ਆਥੋਰਾਈਜ਼ਡ ਡੀਲਰਸ਼ਿਪ ਵੀ ਆਪਣੇ ਕੋਲ।
ਜੀ ਫਿਰ ਟੈਂਕੀਆਂ ਵਗੈਰਾ ਵਗੈਰਾ ਸਾਰਾ ਸਮਾਨ?
ਟੈਂਕੀਆਂ ਵੀ ਹਾਂ ਮਿਲ ਜਾਂਦੀਆਂ ਨੇ ਜੀ।
ਠੀਕ ਹੈ, ਟੈਂਕੀਆਂ, ਉਹਦੇ ਵਿੱਚ ਜਿਹੜਾ ਆਪਣਾ ਪਾਈਪ ਪੈਣਾ ਸਾਰਾ ਕੰਧਾਂ ਦੇ ਵਿੱਚ।
ਹਾਂਜੀ, ਕੰਧਾਂ ਦੇ ਵਿੱਚ ਪਾਈਪ, PVC pipe.
ਠੀਕ ਹੈ ਜੀ।
ਮਤਲਬ CPVC, UPVC।
ਮਤਲਬ ਸਾਰਾ
ਪਲੰਬਰ ਦਾ ਸਾਰਾ ਸਮਾਨ
ਵਾਟਰ। ਮਤਲਬ ਜੇ ਕੋਈ ਬੰਦਾ ਕੋਲ ਆਉਂਦਾ ਏ, ਤਾਂ ਤੁਸੀਂ ਟਾਈਲਾਂ ਤੋਂ ਲੈ ਕੇ ਆਪਣਾ ਬਾਥਰੂਮ ਦਾ ਜਿੰਨਾ ਵੀ ਸਮਾਨ ਆ,
ਹਾਂਜੀ ਹਾਂ। ਵਾਸ਼ਰੂਮ ਦੇ, ਮਤਲਬ ਕੋਠੀ ਦੇ ਸਟਾਰਟਿੰਗ ਤੋਂ ਲੈ ਕੇ ਕੋਠੀ ਦੇ ਲਾਸਟ ਤੱਕ, ਗ੍ਰੇਨਾਈਟ ਤੱਕ ਆਪਣੇ ਲਈ ਸਾਰਾ ਕੁਝ ਅਵੇਲੇਬਲ ਹੈ।
ਸਾਰਾ ਕੁਝ ਅਵੇਲੇਬਲ ਆਪਣੇ ਕੋਲ ਹੈਗਾ ਜੀ।
ਹਾਂਜੀ, ਹਾਂਜੀ।
ਵੀ ਕਿਧਰੇ ਮੰਨ ਕੇ ਚਲੋ ਬੰਦੇ ਨੂੰ ਇਹ ਨਹੀਂ ਹੈਗਾ ਵੀ ਆਹ ਸਮਾਨ ਉੱਥੋਂ ਫੜਦੇ ਜਾਂ ਉੱਥੋਂ ਫੜਦੇ ਆ।
ਉਵੇਂ ਨਹੀਂ, ਹਾਂ, ਸਾਰਾ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ, ਠੀਕ ਹੈ ਜੀ। ਤੇ ਵੀਰ ਜੀ, ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਲੋਕੇਸ਼ਨ ਆ ਦੁਕਾਨ ਦੀ, ਹਾਂਜੀ, ਉਹ ਮੈਨੂੰ ਆਪਣਾ ਇੱਕ ਵਾਰ ਫਿਰ ਤੋਂ ਸਮਝਾ ਦਿਓ ਜੀ।
ਹਾਂਜੀ, ਸਾਡੀ ਲੋਕੇਸ਼ਨ ਭਾਦਸੋਂ ਤੋਂ ਨਾਭੇ ਵੱਲ ਨੂੰ 5 ਕਿਲੋਮੀਟਰ, ਨਾਭੇ ਤੋਂ ਭਾਦਸੋਂ ਵੱਲ ਨੂੰ 14 ਕਿਲੋਮੀਟਰ, 14 ਤੋਂ 16 ਕਿਲੋਮੀਟਰ ਅੱਗੇ ਸਹੌਲੀ ਪਿੰਡ ਦੇ ਨਜ਼ਦੀਕ ਖੱਟੜਾ ਸੈਨੇਟਰੀ ਐਂਡ ਟਾਇਲ ਮਾਰਟ।
ਤੇ ਆਪਣੇ ਕੰਟੈਕਟ ਨੰਬਰ ਬੋਲ ਦਿਓ ਜੀ, ਜੇ ਕਿਸੇ ਭਰਾ ਨੇ ਆਉਣਾ
ਕੰਟੈਕਟ ਨੰਬਰ ਮੇਰਾ 97814 14622।
ਠੀਕ ਹੈ ਜੀ। ਹਾਂਜੀ ਵੀਰੋ, ਇਹ ਸੀ ਬਾਈ ਜੀ, ਜਿਨ੍ਹਾਂ ਨੇ ਆਪਾਂ ਨੂੰ ਆਪਣੇ ਕਿਚਨ ਦੇ ਜਾਂ ਕੋਠੀ ਦੇ ਵਿੱਚ ਜਾਂ ਬਾਥਰੂਮ ਦੇ ਵਿੱਚ ਰਿਲੇਟਡ ਸਮਾਨ ਦੀ ਸਾਰੀ ਜਾਣਕਾਰੀ ਦਿੱਤੀ। ਜੇ ਤੁਹਾਨੂੰ ਆਉਣਾ ਹੈ ਤਾਂ ਵੀਰ ਨੇ ਆਪਣੀ ਜਿਹੜੀ ਲੋਕੇਸ਼ਨ ਆ, ਉਹ ਚੰਗੀ ਤਰ੍ਹਾਂ ਸਮਝਾ ਦਿੱਤੀ ਹੈ। ਬਾਕੀ ਆਪਾਂ ਵੀ ਲਿਖ ਕੇ ਆਪਣੇ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਪੇਜ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਬਾਕੀ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਜ਼ਰੂਰ ਕਰ ਲਿਓ, ਉੱਥੇ ਵੀ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਜਿਹੜੀ ਰੀਲਾਂ ਉੱਥੇ ਆਪਾਂ ਅਪਲੋਡ ਕਰਾਂਗੇ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਧੰਨਵਾਦ।